ਇੰਨੇ ਵੱਡੇ ਵੱਡੇ ਸਿੰਗਰ ਬੈਠੇ ਆ। ਤੇਰੀ ਮੰਮੀ ਨੂੰ ਫੋਨ ਕਰਦਾ। ਮੰਮੀ, ਹੈਲੋ ਮੰਮੀ, ਕੰਧ ਟੱਪ ਕੇ ਅੰਦਰ ਵੜ ਗਿਆ ਤੇਰਾ ਸ਼ੇਰ। ਮੰਮੀ, ਮੰਮੀ ਤੂੰ ਸੱਚੀ ਕਹਿੰਦੀ ਸੀ ਬਹੁਤ ਵੱਡੇ ਵੱਡੇ ਸਿੰਗਰ ਬੈਠੇ ਇੱਥੇ? ਉਹ ਤੁਹਾਡਾ ਭਲਾ ਹੋ ਜੇ। ਬੱਲੇ ਵੀ ਬੱਲੇ, ਇੰਨੇ ਟੇਬਲ ਲਾਏ ਆ, ਮੇਰਾ ਜੀ ਕਰਦਾ ਕੋਕਾ ਕੋਲਾ ਹੀ ਸਰਵ ਕਰ ਦਵਾਂ ਤੁਹਾਨੂੰ। ਉਹ ਘਰੇ ਹੈਲੋ, ਉਹ ਮੈਂ ਐਂਟਰ ਕਰ ਗਿਆ, ਮੇਰਾ ਸਕੂਟਰ 'ਚ ਰੋਟੀ ਵਾਲਾ ਡੱਬਾ ਕੱਢ ਲਈ। ਇੱਧਰ ਨੂੰ ਪਤਾ ਦੇਖੀ ਜਾਂਦੇ ਆ, ਇੱਧਰ ਕੀ ਰੱਖਿਆ? ਅੱਛਾ, ਇੱਧਰ ਕੋਈ ਫਿਲਮ ਚੱਲਣੀ ਹੋਣੀ, ਬਹਿ ਕੇ ਦੇਖਦੇ ਆ।
ਜ਼ੋਰਦਾਰ ਤਾਲੀਆਂ ਇੱਕ ਵਾਰੀ ਪੀਟੀਸੀ ਦੇ ਲਈ ਖੁੱਲ ਕੇ। ਲੈ ਵੀ ਸਭ ਤੋਂ ਜ਼ਿਆਦਾ ਚਲਾਕ ਨਿਕਲੇ ਆਹ ਸਾਈਡਾਂ ਤੇ ਜਿਨ੍ਹਾਂ ਨੇ ਕੋਠੀਆਂ ਪਾਈਆਂ। ਇਹਨਾਂ ਨੂੰ ਪਤਾ ਹੀ ਵੀ ਇੱਥੇ ਪੀਟੀਸੀ ਅਵਾਰਡ ਹੋਣਾ, ਪਾਸ ਕਿਸੇ ਨੂੰ ਮਿਲਣੇ, 20 ਸਾਲ ਪਹਿਲਾਂ ਕੋਠੀਆਂ ਪਾ ਕੇ ਬਹਿ ਗਏ। ਔਰ ਸਭ ਤੋਂ ਜ਼ਿਆਦਾ ਤਾਲੀਆਂ ਜਿਹੜੇ ਪਿੱਛੇ ਖਲੋਤੇ ਮੇਰੇ ਵੀਰ, ਉਹਨਾਂ ਵਾਸਤੇ ਖੁੱਲ ਗਏ। ਇਹ ਜਿਹੜੇ ਟੀਵੀ ਤੇ ਬੈਠੇ ਨਾ ਅੱਗੇ ਆ ਕੇ ਟੇਬਲਾਂ ਤੇ, ਇਹ ਐਦਾਂ ਹੀ ਨਹੀਂ ਬੈਠੇ, ਇਹਨਾਂ ਨੇ ਬੜੀਆਂ ਮਿਹਨਤਾਂ ਕੀਤੀਆਂ ਨੇ। ਮਹੀਨਾ ਪਹਿਲਾਂ ਆ ਕੇ ਪੀਟੀਸੀ ਤੋਂ ਪਾਸ ਲੈ ਗਏ। ਪਰ ਮੈਂ ਸਲੂਟ ਕਰਦਾ ਮੇਰੇ ਵੀਰ ਰੋਸ਼ਨ ਪ੍ਰਿੰਸ ਨੂੰ, ਉਹ ਪਾਸਾਂ ਤੇ ਕਦੀ ਡਿਪੈਂਡ ਨਹੀਂ ਕਰਦਾ। ਉਹ ਹਫਤਾ ਪਹਿਲਾਂ ਆ ਕੇ ਆਪਣਾ ਟੇਬਲ ਤੇ ਕੁਰਸੀ ਲਾ ਕੇ ਬਹਿ ਗਿਆ ਏ। ਸਾਡੀ ਨੂੰ ਇੰਨੇ ਬੰਦੇ ਆ ਗਏ, ਮੈਂ ਆਪਣੀ ਮੰਮੀ ਨੂੰ ਫੋਨ ਕਰਨਾ ਜਰਾ। ਹੈਲੋ ਮੰਮੀ, ਮੰਮੀ ਮੈਂ ਵੀ ਕੰਧ ਟੱਪ ਕੇ ਵੜ ਗਿਆ ਈ। ਹੈਂ, ਉਹ ਮਾੜੀ ਜਿਹੀ ਗੋਡੇ ਤੇ ਸੱਟ ਲੱਗੀ, ਕੋਈ ਗੱਲ ਨਹੀਂ, ਗੋਡਾ ਪੀੜ ਹੋਣ ਡਿਆ, ਫਿਰ ਕੀ ਆ ਮੰਮੀ, ਇੰਨੇ ਕਲਾਕਾਰ ਤੇ ਵੇਖ ਲੈ, ਤੇਰੇ ਵੀ ਤਾਂ ਗੋਡਿਆਂ 'ਚ ਪੀੜ ਹੋਣ ਡਈ, ਕਦੀ ਲਾਈਵ ਅੱਜ ਤੱਕ ਮੁਹੰਮਦ ਸਦੀਕ ਨੂੰ ਵੇਖਿਆ ਹੀ? ਹਾਂ ਠੀਕ ਹੈ, ਚੱਲ ਕੋਈ ਨਹੀਂ, ਚੱਲ। ਇਹ ਕਿਹੜਾ ਲੁਕਿਆ? ਇਹ ਤੋਂ ਪਹਿਲਾਂ ਇਹ ਮੈਨੂੰ ਪੁੱਛੇ, ਮੈਂ ਇਹਨੂੰ ਪੁੱਛ ਲੈਣਾ। ਹੈਲੋ, ਓ
ਹੈਲੋ,
ਟਿਕਟ ਕਿੱਥੇ ਆ?
ਤੈਨੂੰ ਪਤਾ ਹੋਊਗਾ, ਤੇਰੀ ਟਿਕਟ ਆ, ਮੇਰੀ ਥੋੜੋ।
ਉਹ ਮੈਂ ਅਵਾਰਡ ਦੀ ਟਿਕਟ ਦੀ ਗੱਲ ਕਰਨ ਆਇਆ, ਮੇਰੀ ਤਾਂ ਟਿਕਟ ਆ ਮੇਰੇ ਕੋਲ ਵੇਖ, ਅੰਮ੍ਰਿਤਸਰ ਤੋਂ ਚੰਡੀਗੜ੍ਹ ਦੀ।
ਆ ਤੇ ਮੇਰੇ ਕੋਲ ਵੀ ਹੈਗੀ ਆ ਫੇਰ, ਮੁੱਲਾਂਪੁਰ ਤੋਂ ਚੰਡੀਗੜ੍ਹ ਦੀ ਆਂਦੇ।
ਇਹਦਾ ਮਤਲਬ ਤੂੰ ਵੀ ਚੰਡੀਗੜ੍ਹ ਦਾ ਨਹੀਂ? ਇਹਦਾ ਮਤਲਬ ਅਸੀਂ ਦੋਵੇਂ ਇੱਕੋ ਜਿਹੇ ਸੁੱਟਾ ਤੇ ਫਿਰ ਮੈਨੂੰ ਲੱਗਦਾ ਇੱਥੇ ਕੋਈ ਵੀ ਚੰਡੀਗੜ੍ਹ ਦਾ ਨਹੀਂ।
ਤੂੰ ਫਿਰ ਹੈ ਹੈ
ਬਈ ਹੈ ਕੋਈ ਚੰਡੀਗੜ੍ਹ ਦਾ ਇੱਥੇ?
ਯਾਰਾ
ਹੈ ਕੋਈ ਚੰਡੀਗੜ੍ਹ ਦਾ?
ਹੈ
ਹੱਥ ਖੜਾ ਕਰੇ ਜਰਾ। ਇਹ ਹੋ ਹੀ ਨਹੀਂ ਸਕਦਾ, ਚੰਡੀਗੜ੍ਹ ਵਾਲੇ ਤਾਂ ਇੰਨਾ ਰੌਲਾ ਪਾਉਂਦੇ ਹੀ ਨਹੀਂ, ਉਹ ਤੇ ਚੁੱਪ ਕਰਕੇ ਆਪਣੇ ਘਰਾਂ 'ਚ ਬਹਿ ਕੇ ਕਾਮੇਡੀ ਸਰਕਸ ਵੇਖਦੇ ਹੋਣੇ ਆ।
ਕਿੱਡੇ ਵੱਡੇ ਵੱਡੇ ਸਿੰਗਰ ਆਏ ਚੰਡੀਗੜ੍ਹ ਵੀਰੇ, ਮੈਂ ਪਹਿਲੀ ਵਾਰੀ ਦੇਖਿਆ ਜ਼ਿੰਦਗੀ 'ਚ ਚੰਡੀਗੜ੍ਹ।
ਹਾਂ
ਜੇ ਪਿੰਡ 'ਚ ਗੇੜੀਆਂ ਮਾਰਨੀਆਂ ਹੋਵੇ ਨਾ, ਬੰਦਾ ਰੂੜੀਆਂ ਤੇ ਜਾ ਕੇ ਗੇੜੀਆਂ ਮਾਰੀ ਜਾਂਦਾ, ਉੱਥੇ ਪਾਥੀਆਂ ਥੱਪਦੀ ਦਿਖ ਜਾਂਦੀ ਬੰਦੇ ਨੂੰ।
ਹਾਂ,
ਪਰ ਚੰਡੀਗੜ੍ਹ ਚੰਡੀਗੜ੍ਹ ਹੈ ਵੀਰੇ। ਇਹ ਲੱਭੀ ਇੱਧਰ ਹੱਥ ਨੂੰ ਮੈਂ ਚੀਜ਼ ਦਿਖਾਵਾਂ ਇੱਕ ਦੇ।
ਹੈ ਇਹ ਇੱਥੇ ਕੀ ਕਰਨਾ ਹੁਣ?
ਇੱਥੇ ਬੋਲੋ।
Hello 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 hello, ਤੁਹਾਡੇ ਆਪਣੇ ਇਲਾਕੇ ਦੇ ਉਮੀਦਵਾਰ ਜੀਤ ਲਾਲ ਜੀ ਭੋਲਾ, ਇਹਨਾਂ ਦੀ ਜਿੱਤ ਤੁਹਾਡੀ ਆਪਣੀ ਜਿੱਤ ਹੈ, ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
Hello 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 hello, mic testing, hello. Chandigarh ਵਾਲੀਏ ਵਾਲੀਏ ਵਾਲੀਏ।
ਹੋਰ ਕੀ ਲਿਖਿਆ ਹੋਣਾ ਇੱਥੇ? ਆ ਕੋਕਾ ਕੋਲਾ PTC Punjabi film award 2013 ਤੁਹਾਡਾ ਸਵਾਗਤ ਹੈ।
ਸਭ ਤੋਂ ਪਹਿਲਾਂ ਇੱਥੇ ਜਿੰਨੀਆਂ ਵੀ ਪੁੱਜੀਆਂ ਹੋਈਆਂ ਸ਼ਖਸੀਅਤਾਂ ਨੇ, ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸ਼ੋਅ ਤੋਂ ਬਾਅਦ ਸਾਰੇ ਜਾਣੇ ਪ੍ਰਸ਼ਾਦਾ ਛਕ ਕੇ ਜਾਣ,
ਹਾਂ, ਤੇ ਕਿਸੇ ਨੇ ਜੋੜੇ ਨਹੀਂ ਚੱਕ ਕੇ ਲੈ ਕੇ ਜਾਣੇ।
ਉਹ ਆਪੇ ਚੱਕੇਗਾ।
ਹਾਂ, ਤੈਨੂੰ ਬੜਾ
ਖੈਰ, ਕੋਈ ਮੇਰੀ ਗੱਲ ਸੁਣੋ, ਅਸੀਂ ਐਵੇਂ ਕੁਝ ਵੀ ਬੋਲੀ ਜਾਣਗੇ ਤੇ ਫੜੇ ਨਾ ਜਾਈਏ। ਮੈਂ ਤਾਂ ਕਹਿੰਦਾ ਆਪਾਂ ਪ੍ਰੋਗਰਾਮ ਪੇਸ਼ ਕਰੀਏ ਜਿੱਦਾਂ ਲੋਕੀ ਕਰਦੇ ਹੁੰਦੇ ਆ।
ਮਤਲਬ ਐਂਕਰਿੰਗ ਕਰਨ ਲੱਗ ਪਈ, ਮਤਲਬ Satinder satti ਬਣ ਜਾਵਾਂ ਮੈਂ?
ਆਹੋ, ਐਂਕਰਿੰਗ। ਉਹ ਨਹੀਂ, Satinder satti ਕਿੱਦਾਂ ਬਣ ਜਾਣਗੇ, ਮੇਰੇ ਕੋਲ ਲੇਡੀ ਸੂਟ ਹੈ ਨਹੀਂ ਹੈ।
ਪਰ ਮੈਂ ਤਾਂ ਬਣ ਸਕਦਾ, ਮੈਂ Satinder satti ਬਣ ਗਿਆ ਹੈ। ਦੱਸ ਖਾਂ ਲੈ ਸ਼ਹਿਰ ਲਾਹੌਰ ਵਿੱਚ ਕਿੰਨੀਆਂ ਬੂਹੇ ਤੇ ਕਿੰਨੀਆਂ ਬਾਰੀਆਂ ਨੇ। ਆ ਜਿੰਨੇ ਵੀ ਮੁੰਡੇ ਆਏ, ਇਹਨਾਂ ਦਾ ਧਿਆਨ ਇਹੀ ਹੈ ਕਿ ਕਿੰਨੀਆਂ ਆ ਰਹੀਆਂ ਨੇ ਤੇ ਕਿੰਨੀਆਂ ਜਾ ਰਹੀਆਂ ਨੇ। ਉਹ ਚੰਡੀਗੜ੍ਹ 'ਚ ਘੁੰਮਦੀ ਐਕਟਿਵਾ ਤੇਰੀ, ਉਹ ਸਾਨੂੰ ਮਾਰਦੇ ਰੋਡਵੇਜ਼ ਦੀਆਂ ਲਾਰੀਆਂ ਨੇ।
ਮੈਂ ਤੁਹਾਨੂੰ ਦੱਸਦਾ ਐਂਕਰਿੰਗ ਕਿੱਦਾਂ ਕਰੀਦੀ ਹੈ। ਮੈਂ ਘੁੱਗੀ ਭਾਈ ਨੂੰ ਬੜੀ ਵਾਰੀ ਵੇਖਿਆ ਕਰਦੇ ਹੋਏ। ਮੈਂ ਘੁੱਗੀ ਭਾਜੀ ਨੂੰ ਐਂਕਰਿੰਗ ਕਰਾਂਗਾ। ਸਾਹਮਣੇ ਬੈਠੇ ਭਾਈ, ਤੁਹਾਨੂੰ ਵੇਖ ਕੇ ਬੜਾ ਸਿੱਖਿਆ ਮੈਂ। ਲਓ ਜੀ, ਲਓ ਜੀ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੁਨੀਆ 'ਚ ਵਸਦੇ ਕੋਨੇ-ਕੋਨੇ ਜਿੰਨੇ ਪੰਜਾਬੀ ਵਸਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ PTC award ਦੇ ਵਿੱਚ ਤੁਹਾਡੇ ਸਾਰਿਆਂ ਦਾ ਬੜਾ ਬੜਾ ਸਵਾਗਤ ਹੈ। ਇਦਾਂ ਕਰੀਦੀ ਐਂਕਰਿੰਗ।
ਵੈਸੇ ਘੁੱਗੀ ਭਾਈ ਦੀ ਆਵਾਜ਼ ਤਾਂ ਤੂੰ ਕੱਢ ਲਈ ਹੈ, ਪਰ ਘੁੱਗੀ ਭਾਈ ਵਰਗਾ ਤੂੰ ਬਣ ਨਹੀਂ ਸਕਦਾ ਕਾਕਾ।
ਹਾਂ,
ਆ ਔਰ ਪੱਗ ਬੰਨੀ ਹੁੰਦੀ ਆ, ਇੰਨੀ ਸੋਹਣੀ ਆਵਾਜ਼ ਆ ਘੁੱਗੀ ਭਾਈ ਦੀ। ਮੈਂ ਕਹਿੰਦਾ ਵੀ ਮੈਨੂੰ ਲੱਗਦਾ ਇਹ ਜਿਹੜੇ ਇੱਥੇ ਐਂਕਰ ਆਉਣੇ ਸੀ, ਉਹਨਾਂ ਨੂੰ ਪਾਸ ਪੂਸ ਨਹੀਂ ਮਿਲੇ ਹੈਗੇ।
ਕਿਸੇ ਨੂੰ ਨਹੀਂ ਪਾਸ ਮਿਲੇ, ਉੱਦਾਂ ਹੀ ਬੜੇ ਸਾਰੇ।
ਆ ਤਾਂ ਫਿਰ ਆਪਾਂ ਇਹਨਾਂ ਦਾ ਆਪਾਂ ਨਾ ਸ਼ੁਰੂ ਕਰ ਦਈਏ ਐਂਕਰਿੰਗ।